ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਪਿਛਲੇ ਦਿਨੀ ਅਮਰੀਕਾ ਤੋਂ ਬੱਚੇ ਜਿਹੜੇ ਡਿਪੋਰਟ ਹੋ ਕੇ ਆਉਂਦੇ ਆ ਚਲੋ ਇੱਕ ਉਹਨਾਂ ਦਾ ਕਾਨੂੰਨ ਆ ਤੇ ਪ੍ਰਕਿਰਿਆ ਆ ਪਰ ਜਿਸ ਢੰਗ ਦੇ ਨਾਲ ਆ ਕੇ ਮੈਨੂੰ ਆ ਜਿਹੜੀ ਇੰਟਰਵਿਊ ਇੱਕ ਬੇਟੇ ਦੀ ਆਈ ਆ ਕਿ ਅਮਰਸਰ ਆ ਕੇ ਉਹਨਾਂ ਦੀਆਂ ਦਸਤਾਰਾਂ ਲਾ ਕੇ ਡਸਟਬਿਨ ਵਿੱਚ ੁੱਟੀਆਂ ਮੈਂ ਸਮਝਦਾ ਇਹ ਨਿੰਦਣ ਜੋ ਘਟਨਾ ਨੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਕਿਉਂਕਿ ਸਿੱਖਾਂ ਦਾ ਕਟਾਰ ਹੈ ਇਹਦੀ ਡੰਗਾਈ ਦੇ ਵਿੱਚ ਵਿਚਾਰ ਹੋ ਕੇ ਕਰਕੇ ਅਨਕੁਵਾਰੀ ਕਰਕੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਦੂਸਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਥਾਹੋਂ ਤਾਂ ਹੀ ਪਹੁੰਚਾਉਣ ਲਈ ਜਦਾਂ ਜਿੰਨਾ ਕਿ ਵੀ ਉਹਨਾਂ ਨੂੰ ਕੋਈ ਸਹਾਇਤਾ ਚਾਹੀਦੀ ਉਹਦੇ ਲਈ ਵੀ ਆਪਣੇ ਲਈ ਬਚਨ ਬੱਧਾ ਦਾ ਹੁੰਦੀ ਆ ਤੇ ਫਿਰ ਮੰਗ ਕਰਦੀ ਆ ਕਿ ਇਹੋ ਜਿਹਾ ਵਰਤਾਰਾ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ ਮੈਂ ਥੋੜਾ ਜਿਹਾ ਤੁਹਾਨੂੰ ਪਿਛੋਕੜ ਦੇ ਵਿੱਚ ਲਗਾਣਾ ਚਾਹੁੰਦਾ ਮੈਗਨੂ ਸ਼ੋਮਣੀ ਗੁਰਦੁਆਰਾ ਸ਼ੋਮਣੀ ਕਾਲੀਦਲ ਨੇ ਬਹੁਤ ਵੱਡਾ ਮਾਣ ਪ੍ਰਕਾਸ਼ ਕੀਤਾ 1996 ਦੇ ਵਿੱਚ ਮੈਂ ਸ਼ਾਮ 84 ਤੋਂ ਪਹਿਲੀ ਇਲੈਕਸ਼ਨ ਚਿੱਤ ਗਿਆ ਉਸ ਵੇਲੇ ਪੰਥ ਦੇ ਦੋ ਮਹਾਨ ਜਰਨੈਲ ਪੰਥ ਰਤਨ ਜੈਦਰ ਗੁਰਚਲ ਸਿੰਘ ਦੀ ਟੋੜਾ ਸਤਕਾਰਯੋਗ ਪੰਜਾਬ ਦੇ ਮਹਾਨ ਆਗੂ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਉਸ ਪਹਿਲੀ ਐਗਜੈਕਟਿਵ ਦੇ ਵਿੱਚ ਮੈਨੂੰ ਤਥਾਨ ਦਿੱਤਾ ਤੋੜਾ ਸਾਹਿਬ ਦੇ ਨਾਲ ਕੰਮ ਕਰਨ ਦਾ ਸਮਾਂ ਦਿੱਤਾ ਉਸ ਤੋਂ ਬਾਅਦ ਮੈਨੂੰ ਧਾਰਨੀ ਪ੍ਰਚਾਰ ਕਮੇਟੀ ਦੇ ਵਿੱਚ ਜਸਕਰ ਪ੍ਰਚਾਨ ਸਿੰਘ ਜੀ ਤੋੜਾ ਦੇ ਨਾਲ ਬਤੌਰ ਮੈਂਬਰ ਕੰਮ ਕਰਨ ਦਾ ਸਮਾਂ ਮਿਲਿਆ ਜਿਹਦੇ ਵਿੱਚ ਉਸ ਵੇਲੇ ਤੋੜਾ ਸਾਹਿਬ ਦੇ ਨਾਲ ਡਾਕਟਰ ਖੜਕ ਸਿੰਘ ਚੰਡੀਗੜ੍ਹ ਵਿਕਤੀ ਪਾਲ ਸਿੰਘ ਜੀ ਸਾਡੇ ਵਾਈਸ ਚਾਂਸਲਰ ਔਰ ਉਹਨਾਂ ਦੇ ਵਿੱਚ ਡਾਕਟਰ ਬਲਕਾਰ ਸਿੰਘ ਵਰਗੇ ਵਿਦਵਾਨ ਹੁੰਦੇ ਸੀ ਸੋ ਮੈਂ ਉਹਦਾ ਵੀ ਧੰਨਵਾਦ ਕਰਦਾ ਫਿਰ 2000 ਦੇ ਵਿੱਚ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ ਜਨਤ ਸੱਤਰ ਸੇਵਾ ਕਰਨ ਦਾ ਮੌਕਾ ਦਿੱਤਾ ਉਸ ਤੋਂ ਬਾਅਦ 2020 ਦੇ ਵਿੱਚ ਤੌਰ ਮੁਖ ਸੱਤਰ ਭਾਵੇਂ ਚੁਣੌਤੀ ਭਰਿਆ ਸਮਾਂ ਸੀ ਇੱਕ ਬਾਹਰੋਂ ਆ ਕੇ ਬੰਦੇ ਨੂੰ ਦਫ਼ਤਰ ਦੇ ਸਟ੍ਰਕਟਰ ਵਿੱਚ ਪਹੁੰਚਣਾ ਤੇ ਉਹਦੇ ਵਿੱਚ ਦੇਖਭਾਲ ਕਰਨੀ ਔਕਾ ਹੁੰਦਾ ਪਰ ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹ ਸੇਵਾ ਵੀ ਲਈ ਫਿਰ 21 22 23 24 ਲਗਾਤਾਰ 4 ਸਾਲ ਮੇਰੇ ਤੇ ਭਰੋਸਾ ਪਾਰਕਰ ਕੀਤਾ ਮੈਂ ਚਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਇਹ ਸਾਲ ਤੋਂ ਬਾਅਦ ਦੂਆ ਸਾਲ ਦੂਏ ਤੋਂ ਤੀਜਾ ਕੋ ਪੰਜ ਬਣ ਗਏ ਤੇ ਉਹਨਾਂ ਨੇ ਚੱਲਣ ਦਿੰਦੇ। ਪਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਤੇ ਪ੍ਰਧਾਨ ਸਾਹਿਬ ਦਾ ਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਭਰੋਸਾ ਬਣਾਈ ਕੀਤਾ। ਉਦੋਂ ਜ਼ਿਆਦਾ ਧੰਨਵਾਦ ਕਰਦਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂੱਚੇ ਮੈਂਬਰ ਸਹਿਬਾਨ ਦਾ। ਜਿਨ੍ਹਾਂ ਨੇ ਮੈਂ ਸਮਝਦਾ ਮੇਤੋਂ ਮੋਰੇ ਹੋ ਕੇ ਮੁੰਡਾ ਲਾ ਕੇ ਮੇਰਾ ਵੀ ਸਾਥ ਦਿੱਤਾ ਤੇ ਸ਼ੋਹਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਾਂ ਵਿੱਚ ਵੀ ਆਪਣਾ ਚੋਕਾ ਚੋਖ ਨਾ ਪਾਇਆ। ਅਸੀਂ ਯਤਨਸ਼ੀਲ ਵੀ ਰਹੇ ਕਿਉਂਕਿ ਕੋਵਿਡ ਦਾ ਸਮਾਂ ਸੀ ਸਕੂਲਾਂ ਕਾਲਜਾਂ ਦੇ ਵਿੱਚ इवन ਰਸਟ ਜਿਹੜੇ ਸੀ ਉਹਨਾਂ ਦੇ ਵਿੱਚ ਵੀ ਬਹੁਤ ਘਾਟਾ ਚੱਲ ਰਿਹਾ ਸੀ। ਪਰ ਮੈਂ ਨਹੀਂ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹ ਸਾਰੇ ਜਿੰਨੇ ਵੀ ਸੀਗੇ ਸਮੇਂ ਦੇ ਸਾਨੂੰ ਹਾਨੀ ਬੜਾਤਾ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਫਾਈਨੈਂਸ਼ੀਅਲ ਤੌਰ ਤੇ ਵੀ ਐਡਮਿਨਿਸਟ੍ਰੇਟਿਵ ਤੌਰ ਤੇ ਦੇ ਦਿੱਤੇ ਤੇ ਮੈਂ ਸਾਹਮਣੇ ਜੇ ਕੋਈ ਘਾਟਾਂ ਵੀ ਰਹਿ ਗਈਆਂ ਕਿਸੇ ਪੱਖ ਦੇ ਉੱਤੇ ਕਈ ਮੇਰੇ ਚ ਨੁਕਸ ਵੀ ਹੋਣਗੇ ਮੈਂਬਰ ਸਾਹਿਬਾਨਾਂ ਨਾਲ ਵੀ ਕਈ ਵਾਰੀ ਮੇਰੀ ਨੇਜਲੇ ਨਹੀਂ ਕਈ ਵਾਰੀ ਜਥੇਬੰਦਕ ਤੌਰ ਤੇ ਪੂਛਤੀ ਨਹੀਂ ਚੀ ਹੋਈ ਹੋ ਕੇ ਮੈਂ ਸਾਰਿਆਂ ਨੂੰ ਖੇਮਾ ਮੰਗਦਾ ਕਿ ਸਮੇਂ ਸਿਰ ਜੋ ਮੈਨੂੰ ਚੰਗਾ ਲੱਗਦਾ ਸੀ ਮੈਨੂੰ ਨਹੀਂ ਸੀ ਚੰਗਾ ਲੱਗਦਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੇਤਾਂ ਲਈ ਉਹ ਮੈਂ ਹਮੇਸ਼ਾ ਜਤਨਸ਼ੀਰ ਰਹਾ ਤੇ ਮੈਂ ਇਹ ਵੀ ਚੇਤਾ ਕਰਦਾ ਸੀ ਜੇ ਮੈਂ ਮੁੱਖ ਸਕੱਤਰ ਦੀ ਕੁਰਸੀ ਤੇ ਬੈਠਾਂ ਉੱਥੇ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ ਰਹੇ ਜੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 100 ਸਾਲ ਬਾਅਦ ਮੁੱਖ ਸਕੱਤਰ ਦੇ ਤੌਰ ਤੇ ਜੇ ਵਰਧਾਨ ਬਣੇ ਤੇ ਉਹ ਮਾਨ ਵਖ ਕੀਤਾ ਗੁਰੂ ਸਾਹਿਬ ਜੀ ਨੇ ਤੇ ਜਥੇਬੰਦੀ ਨੇ ਮਾਸਟਰ ਤਾਰਾ ਸਿੰਘ ਜੀ ਦੋਹਾਂ ਉਹਦਿਆਂ ਤੇ ਰਹੇ ਕਿਉਂਕਿ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦਾ ਦਾ ਦੇਣਾ ਦਿੱਤਾ ਨਹੀਂ ਜਾ ਸਕਦਾ ਪਰ ਮੈਂ ਯਤਨ ਛੇ ਰਿਹਾ ਕਿ ਉਹਨਾਂ ਦੇ ਪੂਰਨਿਆਂ ਤੇ ਤਾਂ ਨਾ ਚੱਲ ਸਕਾਂ ਥੋੜੀਆਂ ਬੁੱਤਿਆਂ ਸੰਬਲੀ ਪੈਰਾਂ ਦੇ ਉੱਤੇ ਆਪਣਾ ਪੈਰ ਧਰਕ ਉਹ ਮੇਰਾ ਜਿਹੜਾ ਜੀਵਨ ਉਹ ਖੁੱਲੀ ਕਿਤਾਬ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਜਾਣਦੇ ਆ ਭਲੀ ਭਾਂਤ ਮੈਂ ਆਪਣੇ ਮੂੰਹ ਦੇ ਉੱਤੋਂ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ ਹੁਣ ਮੈਂ ਥੋੜਾ ਜਿਹਾ ਤੁਹਾਡਾ ਧਿਆਨ ਪਿਛਲੇ ਸਮੇਂ ਚ ਲਜਾਣਾ ਚਾਹੁੰਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬੱਕਰੀ ਬਣੀ ਅਸੀਂ ਉਦ ਵੀ ਕਹਿੰਦੇ ਰਹੇ ਸਿੱਖਾਂ ਦੀ ਸ਼ਕਤੀ ਕਮਜ਼ੋਰ ਹੋ ਰਹੀ ਆ ਦਿੱਲੀ ਦੇ ਵਿੱਚ ਸ਼ਕਤੀ ਕਮਜ਼ੋਰ ਹੋ ਰਹੀ ਆ ਤੇ ਹਰਿਆਣਾ ਦੇ ਵਿੱਚ ਪਹਿਲਾਂ ਉਹ ਕਮੇਟੀ ਬਣਾਈ ਗਈ ਹੁਣ ਉੱਥੇ ਚੋਣ ਹੋ ਗਈ ਤੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਕੀ ਪਾਇਆ ਵੀ ਕੋਈ ਵੀ ਜਥੇਬੰਦੀ ਜਿਹੜੀ ਰਜਿਸਟਰਡ ਆ ਜਾਂ ਰੈਕੋਗਨਾਈਜ਼ਡ ਆ ਉਹ ਜਥੇਬੰਦੀ ਚੋਣਾਂ ਨਹੀਂ ਲੜ ਸਕੂਗੀ ਕਹਿਣ ਤੋਂ ਬਾਅਦ ਪੇ ਸ਼੍ਰੋਮਣੀ ਅਕਾਲੀ ਦਲ ਨੇ ਕੋ ਚੋਣਾਂ ਲੜਨੀਆਂ ਹੁਣ ਉਹਦੇ ਵਿੱਚੋਂ ਬਾਹਰ ਕਰਤਾ ਇੱਕ ਨਵੀਂ ਜਥੇਬੰਦੀ ਬਣਾਵੇ ਉਹਦਾ ਰਿਜ਼ਲਟ ਕੀ ਨਿਕਲਿਆ ਕਿਉਂਕਿ ਜਥੇਬੰਦੀ ਨੇ ਜਲੇ ਟਿਕਟਾਂ ਦਿੱਤੀਆਂ ਹੁੰਦੀਆਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਕ ਆਪਣਾ ਪੰਥਕ ਦਲ ਬਣਾ ਕੇ ਲੜੀਆਂ ਮੁਬਾਰਕ ਜਥੇਬੰਦੀ ਰਣੌਣਡ ਹੁੰਦੀ ਜਿਹਦਾ ਨਾਮ ਹੁੰਦਾ ਅੱਜ ਉਥੇ ਆਜ਼ਾਦ ਜਿੱਤੇ ਆਜ਼ਾਦ ਜਿੱਤਣ ਦਾ ਕਹਿਣ ਤੋਂ ਭਾਵ ਉਹ ਠੀਕ ਹੈ ਉਹਨਾਂ ਨੂੰ ਮੁਬਾਰਕ ਆ ਉਹਨਾਂ ਨੇ ਆਪਣੀ ਅਵੇਲਟੀ ਉਹ ਲੋਕਾਂ ਦੇ ਵਿੱਚ ਉਹਨਾਂ ਨੂੰ ਵੋਟਾਂ ਪਾਈਆਂ ਬਹੁਤ ਮੁਬਾਰਕ ਸਾਰੇ ਮੈਂਬਰ ਸਾਹਿਬਾਨ ਉਹ ਵਧਾਈ ਦੇ ਪਾਤਰ ਆ ਪਰ ਉਹਦੇ ਬਾਅਦ ਕੀ ਹੋਇਆ ਵੀ ਆ ਹੁਣ ਪਹਿਲਾਂ ਇੱਕ ਮੀਟਿੰਗ ਰੱਖੀ ਸੀ ਕੋਆਪੀਸ਼ਲ ਦੀ ਦੂਜੀ ਰੱਖੀ ਸੀ ਉਹ ਰੋਲੇ ਰੱਪੇ ਦੇ ਵਿੱਚ ਖਤਮ ਹੋ ਗਈ ਇਹ ਸਿੱਖਾਂ ਦੀ ਸ਼క్తి ਨੂੰ ਕੋਰਾ ਲਾਉਣ ਦਾ ਇੱਕ ਬਹੁਤ ਖੋਜਾ ਯਤਨ ਕੀਤਾ ਗਿਆ ਜਿਹਦੇ ਵਿੱਚ ਅਸੀਂ ਕਹਿੰਦੇ ਵੀ ਰਹੇ ਕਿ ਇੱਕ ਥਾਂ ਇਕੱਠੇ ਹੋ ਜਾਓ ਇੱਕ ਥੰਡੇ ਥੱਲੇ ਇਕੱਠੇ ਹੋ ਜਾਓ ਭਾਵੇਂ ਸੁਪਰੀਮ ਕੋਰਟ ਦਾ ਆਨਰਡਰ ਸੁਪਰੀਮ ਕੋਰਟ ਦਾ ਫੈਸਲਾ ਸੀ ਪਰ ਮੈਂ ਤੁਹਾਨੂੰ ਉਦਾਹਰਨਾਂ ਦੇ ਸਕਦਾ ਜਿਨ੍ਹਾਂ ਦੇ ਵਿੱਚ ਸੈਂਟਰ ਸਰਕਾਰ ਨੇ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਵੀ ਰੱਦ ਕੀਤੀਆਂ ਪਾਰਲੀਮੈਂਟ ਤੇ ਬਿੱਲ ਲਿਆ ਕੇ ਬਿੱਲ ਨਹੀਂ ਲਿਆਉਂਦੇ ਪਾਰਲੀਮੈਂਟ ਦੇ ਵਿੱਚ ਉਹ ਐਕਟ ਦੇ ਤਹਿਤ ਆਪਣੀਆਂ ਉਹਨਾਂ ਨੂੰ ਪਾਸ ਕਰਵਾ ਕੇ ਅਨਡਨ ਵੀ ਕੀਤਾ ਪਰ ਕਿਉਂਕਿ ਸਾਡੇ ਦਾ ਪਤਾ ਨਹੀਂ ਹੁਣ ਸਿੱਖਾਂ ਦੇ ਵਿੱਚ ਵੀ ਆਪਸ ਵਿੱਚ ਹੀ ਇਦਾਂ ਦੇ ਮਤਭੇਦ ਹੋ ਗਏ ਕਿ ਸ਼ਕਤੀ ਨੂੰ ਕਮਜ਼ੋਰ ਕਰਨੇ ਤੁਰ ਪਏ ਹੁਣ ਆ ਮੌਜੂਦਾ ਜਿਹੜਾ ਸਮਾਂ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਮੈਂ ਸਮਝਦਾ ਵੰਡ ਪਾਈ ਭੜਾਵਾਂ ਵਿੱਚ ਇਹ ਸਮਾਂ ਚੱਲ ਰਿਹਾ ਇਹ ਜਥੇਬੰਦੀ 104 ਸਾਲ ਪੁਰਾਣੀ ਜਥੇਬੰਦੀ ਆ ਜਿਹਨੂੰ ਅੱਜ ਸਿੱਧੇ ਤੇ ਸਿੱਧੇ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਤੇ ਮੈਂ ਨਿਮਰਤਾ ਸਹਿ ਸਮੂਚੇ ਪੰਥ ਨੂੰ ਬੇਨਤੀ ਕਰਦਾ ਇੱਕ ਝੰਡੇ ਥੱਲੇ ਇਕੱਠੇ ਹੋ ਜਾਈਏ ਮਤਭੇਦ ਕੋਈ ਨਹੀਂ ਬੜੀ-ਬੜੀ ਜਥੇਬੰਦੀ ਹੁੰਦੀ ਜਦੋਂ ਸਰਕਾਰਾਂ ਹੁੰਦੀਆਂ ਉਦੋਂ ਕਿੰਨੇ ਹਜ਼ਾਰਾਂ ਵਰਕਰ ਜਿਹੜੇ ਆ ਜਿੰਨੇ ਲੀਡਰ ਹੁੰਦੇ 1717 ਚੁਣੇ ਜਾਂਦੇ ਆ ਉਹਨਾਂ ਦੇ ਵਿੱਚੋਂ ਸਾਰੇ ਤਾਂ ਨਹੀਂ ਚੁਣੇ ਜਾਂਦੇ ਪਰ ਫਿਰ ਵੀ ਮਾਨਤਾ ਨਾ ਹੁੰਦਾ ਔਰ ਅੱਜ ਵੀ ਮੇਰਾ ਜਨਨ ਰਿਹਾ ਬਤੌਰ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਕਿ ਇਹ 파ੜੇ ਨੂੰ ਖਤਮ ਕਰਨ ਦੇ ਮੈਂ ਯਤਨ ਕੀਤੇ ਆ ਅੱਜ ਵੀ ਕਿ ਇਹ ਇੱਕ ਸਰਦਾਂ ਦੇ ਨਾਲ ਸਾਰਾ ਚੱਲਿਆ ਜਾਵੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਛਾਤੀ ਜਿਹੜੀ ਇੱਕ ਨਾ ਕੱਟੀ ਹੋ ਨਾ ਕਿ ਖੇਂਡੂ ਪੇਂਡੂ ਹੋਵੇ ਤੇ ਅੱਜ ਮੇਰਾ ਖਿਆਲ ਆ ਬਹੁਤ ਸਾਰਾ ਯਤਨ ਜਿਹੜਾ ਆ ਉਹ ਲੱਗਾ ਆ ਭਈ ਇਹਦੇ ਵਿੱਚ ਫੋਟ ਪਾ ਕੇ ਕਿਵੇਂ ਸਿੱਖਾਂ ਦੀ ਸ਼ਕਤੀ ਨੂੰ ਹੋਰ ਕਮਜ਼ੋਰ ਕਰਨਾ ਦੂਸਰਾ ਜਿਹੜਾ ਮੈਂ ਓਕਸਨ ਕਰ ਰਿਹਾ ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜੈਕਟਿਵ ਹੈ ਜਨਰਲ ਹਾਊਸ ਤੋਂ ਚੁਣ ਕੇ ਆਉਂਦੀ ਚਾਰ ਹੋਂਦੇਦਾਰ ਤੇ 11 ਮੈਂਬਰ ਉਹਦੇ ਚੁਣ ਕੇ ਆਉਂਦੇ ਆ ਉਹ ਪੂਰੇ ਹਾਊਸ ਦੀ ਤਰਜਮਾਨੀ ਕਰਦੀ ਹੈ ਉਹਦੇ ਵਿੱਚ ਅਧਿਕਾਰ 15 ਮੈਂਬਰੀ ਨੂੰ ਪੂਰੇ ਹੁੰਦੇ ਆ ਹਰ ਇੱਕ ਪੱਖ ਦੇ ਅਧਿਕਾਰ ਹੁੰਦੇ ਆ ਇੱਥੇ ਜਿਹੜੇ ਆਪਾਂ ਕਿਸੇ ਵੀ ਕਾਰਜ ਦੀ ਗੱਲ ਕਰਦੇ ਆ ਉਹ 15 ਮੈਂਬਰੀ ਉਹਦੇ ਨਾਲ ਸਹਿਮਤ ਹੁੰਦੇ ਆ ਤੇ ਉਹ ਕਾਰਜ ਹੁੰਦਾ ਤੇ ਇਹ ਦੇ ਵਿੱਚ 22000 ਮੁਲਾਜ਼ਮ ਆ ਜਿਹਦੇ ਵਿੱਚ ਸਾਡੇ ਸਰਵਿਸ ਰੂਲ ਵੀ ਬਣੇ ਹੋ ਸਕੂਲਾਂ ਦੇ ਬੱਕਰੇ ਆ ਸਾਡੇ ਸ਼ੌਕਨੀ ਗੁਰਦਵਾਲਾ ਪ੍ਰਬੰਧਕ ਕਮੇਟੀ ਦੇ ਵਿੱਚ ਸਰਵਿਸ ਰੂਲ ਬਣੇ ਤੇ ਉਹ ਸਰਵਿਸ ਰੂਲ ਤਹਿਤ ਜਿਹੜੇ ਵੀ ਮਲਾਜਮ ਆਉਂਦੇ ਉਹਨਾਂ ਦੇ ਉੱਤੇ ਫਿਰ ਸਾਰੇ ਸਰਵਿਸ ਰੂਲ ਲਾਗੂ ਹੁੰਦੇ ਆ। ਕਈ ਵਾਰੀ ਸਵਾਲ ਉੱਠਦੇ ਆ ਬਹੁਤ ਵੱਡੇ ਕਿਉਂਕਿ ਸਿੰਘ ਸਹਿਬਾਨ ਜਿਹੜੇ ਉਹਨਾਂ ਦਾ ਰੁਤਬਾ ਸਭ ਤੋਂ ਵੱਡਾ ਆ ਤੇ ਵੱਡਾ ਹੋਣਾ ਚਾਹੀਦਾ ਤੇ ਮੈਂ ਵੀ ਵੱਡਾ ਕਿਉਂ ਪੇ ਹਮੇਸ਼ਾ ਹੋਣਾ ਚਾਹੀਦਾ। ਪਰ ਜਿਹੜੇ ਸਾਡੇ ਸਿੰਘ ਸਹਿਬਾਨ ਸਿਸਟਮ 'ਚ ਆਉਂਦੇ ਆ ਆਪਣੇ ਸਾਡੇ ਸਿਸਟਮ ਕਹਿਣ ਤੋਂ ਭਾਵ ਇੱਥੇ ਉਹਨਾਂ ਦੀ ਪਹਿਲਾਂ ਭਾਵੇਂ ਛੋਟੇ ਪੱਧਰ ਤੇ ਕਿਤੇ ਗ੍ਰਾਂਤੀ ਦੇ ਤੌਰ ਤੇ ਨਿਯੁਕਤੀ ਆ। ਪੰਜ ਪਿਆਰਿਆਂ ਦੇ ਤੌਰ ਤੇ ਨਿਯੁਕਤੀ ਆ ਹੋਰ ਕਿਸੇ ਪਾਸੇ ਨਿਯੁਕਤੀ ਆ ਉਹ ਸਰਵਿਸ ਰੂਲ ਤਹਿਤ ਤੇ ਸ਼ਮਲਿੰਗੁਰਦਰਾ ਪ੍ਰਬੰਧਕ ਕਮੇਟੀ ਦਾ ਐਕਟ 1925 ਤਹਿਤ ਉਹਨਾਂ ਦੀ ਨਿਯੁਕਤੀ ਹੁੰਦੀ ਆ ਫਿਰ ਉਹਨਾਂ ਨੂੰ ਬਾਕੀ ਸੇਵਾਦਾਰ ਜਿਹੜੇ ਬਾਕੀ ਹੁੰਦੇ ਉਹਨਾਂ ਦੇ ਤੌਰ ਦੇ ਉੱਤੇ ਵੱਖ-ਵੱਖ ਤੌਰ ਦੇ ਉੱਤੇ ਗ੍ਰੈਜਟੀ ਉਹਨਾਂ ਦਾ ਪੀਐਫ ਉਹਨਾਂ ਦੀ ਲੀਵਨ ਕੈਸ਼ਮੈਂਟ ਉਹਨਾਂ ਦੇ ਬਾਕੀ ਬੈਨੀਫਿਟ ਉਹਨਾਂ ਨੂੰ ਇਨਕ੍ਰੀਮੈਂਟ ਜੀਅਰਲੀ ਉਹ ਸਾਰੀਆਂ ਫਿਰ ਸਮੇਂ-ਸਮੇਂ ਅਨੁਕੂਲ ਲੱਗਦੀਆਂ ਕਈ ਵਾਰੀ ਕੀ ਹੁੰਦਾ ਕਿ ਸਾਡੇ ਸਿੰਘ ਸਹਿਬਾਨ ਬਾਹਰੋਂ ਵੀ ਆ ਜਾਂਦੇ ਚੁਣੇ ਜਾਂਦੇ ਆ ਉਹਨਾਂ ਦੀ ਅਪੁਆਇੰਟਮੈਂਟ ਹੁੰਦੀ ਆ ਪਰ ਉਹ ਮੁਲਾਜ਼ਮ ਦੇ ਤੌਰ ਤੇ ਨਹੀਂ ਆਉਦੇ ਮੈਂ ਸਿੰਘ ਸਹਿਬਾਨ ਨੂੰ ਮੁਲਾਜ਼ਮਾ ਸ਼ਬਦ ਨਾ ਮੇਰਾ ਕਦੇ ਇਹਦੀ ਆਪਣੀ ਵਿਆਖਿਆ ਸ਼ੁਰੂ ਕਰਦੇ ਹਾਂ ਸਿੰਘ ਸਹਿਬਾਨ ਮੁਲਾਜ਼ਮ ਨਹੀਂ ਸਿੰਘ ਸਹਿਬਾਨ ਹੈੱਡ ਮਿਨਿਸਟਰ ਆ ਜੋ ਐਟਲੇ ਵਿੱਚ ਪ੍ਰਵਿਨ ਦਿੱਤਾ ਆ ਪਰ ਮੈਂ ਉਹ ਗੱਲ ਤਾਂ ਕੀਤੀ ਸੀ ਕਿ ਜਿਹੜੇ ਬਾਹਰੋਂ ਸਾਡੇ ਸਿੰਘ ਸਹਿਬਾਨ ਆਉਂਦੇ ਉਹਨਾਂ ਨੂੰ ਅਸੀਂ ਸਨਮਾਨ ਪਤਾ ਨਹੀਂ ਗਾ ਉਹਨਾਂ ਨੂੰ ਵੀ ਅਸੀਂ ਲੰਮ ਸਮ ਫਿਕਸ ਕਰਦੇ ਆ ਜਿਹਦੀ ਮੌਜੂਦਾ ਤੌਰ ਤੇ ਮੈਂ ਤੁਹਾਨੂੰ ਇੱਕ ਮਿਸਾਲ ਦੇ ਸਕਦਾ ਅਸੀਂ ਆ ਦੋ ਗ੍ਰਾਂਥੀ ਸਹਿਬਾਨ ਜਿਹੜੇ ਸਾਚਖੰਡ ਸ੍ਰੀ ਹਰਮੰਦਰ ਸਾਹਿਬ ਚ ਰੱਖੇ ਇੱਕ ਭਾਈ ਕੇਵਲ ਸਿੰਘ ਜੀ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਉਹਨਾਂ ਦੀ ਅਪੁਆਇੰਟਮੈਂਟ ਵੀ ਉਹ ਪਹਿਲਾਂ ਪੰਜਾ ਪਿਆਰੇ ਸੇਵਾ ਨਵਾਉਦੇ ਤਾਮਦਮਾ ਸਾਹਿਬ ਉਹ ਸਰਵਿਸ ਰੂਲ ਤਹਿਤ ਉਹਨਾਂ ਦਾ ਜਿੰਮੇਗਰੀਡ ਚੱਲਦਾ ਸੀ ਉਵੇਂ ਚੱਲ ਰਿਹਾ ਉਹਨਾਂ ਦੇ ਵਿੱਚ ਦਲਾ ਪ੍ਰਵਿੰਦਰ ਸਿੰਘ ਜੀ ਬੋਟਰ ਸਾਹਿਬ ਉਹ ਕਿਉਂਕਿ 55 ਸਾਲ ਦੇ ਹੋ ਗਏ ਉਹਨਾਂ ਦੀ ਵੀ ਨਿਯੁਕਤੀ ਹੋਈ ਉਹਨਾਂ ਨੂੰ ਅਸੀਂ ਲੰਮ ਸਮੇਂ ਦਿੰਨੇ ਆ ਮੇਰਾ ਕਹਿਣ ਤੋਂ ਬਾਅਦ ਕਈ ਵਾਰੀ ਇਹ ਚੱਕਰ ਚੱਲਦਾ ਜੀ ਵੀ ਸ਼ਾਇਦ ਸਿੰਘ ਸਹਿਬਾਨ ਇਹਨਾਂ ਦਾ ਸਨਮਾਨ ਪਤਾ ਮੈਂ ਤਾਂ ਮੈਂ ਵੀ ਚਾਹੁੰਦਾ ਵੀ ਸਨਮਾਨ ਪਤਾ ਹੋਵੇ ਪਰ ਇਹ ਕਿਸੇ ਵੇਲੇ ਟੌੜਾ ਸਾਹਿਬ ਬੇਲੇ ਇਹ ਸਵਾਲ ਉੱਠੇ ਸੀ ਕਿ ਸਨਮਾਨ ਪਤਾ ਰੱਖਦੇ ਬਹੁਤ ਚੰਗੀ ਗੱਲ ਆ ਕਿਉਂਕਿ ਸਿੰਘ ਸਾਹਿਬਾਨ ਨੂੰ ਤੁਸੀਂ ਪਹਿਲਾਂ ਮਲਾਕ ਨੂੰ ਕੌਂ ਜਾਉਨਾ ਤੇ ਹੋਰ ਕੋਈ ਉਹ ਮੈਂ ਸਮਝਦਾ ਬਹੁਤ ਉਹਨਾਂ ਦੀ ਤੋਹੀਨ ਆ ਤੇ ਫਿਰ ਸਨਮਾਨ ਪਤਾ ਹੋਵੇ ਤੇ ਪ੍ਰੋਪਰ ਸ਼ਾਬਦਿਆ ਤਨਖਾਹ ਦੀ ਥਾਂ ਦੇ ਪਰ ਉਹ ਸਿੰਘ ਸਾਹਿਬਾਨਾਂ ਵੱਲੋਂ ਜਿਹੜੇ ਉਦੋਂ ਸਗੇ ਉਹ ਨਹੀਂ ਕਹਿੰਦੇ ਅਸੀਂ ਇਹਦੇ ਵਿੱਚ ਜੋ ਸਾਡਾ ਸਿਸਟਮ ਚੱਲਦਾ ਉਹਦੇ ਵਿੱਚ ਚੱਲੇ ਰਹਿਣਾ ਤੇ ਉਹ ਸਿਸਟਮ ਦੇ ਵਿੱਚੇ ਸਿਸਟਮ ਚੱਲ ਰਿਹਾ ਕਿ ਇੱਕ ਮੈਂ ਤੁਹਾਡੇ ਧਿਆਨ ਚ ਹੋਰ ਵੀ ਲਿਆਉਣੀ ਚਾਹੁੰਨਾ ਇਹ ਪਹਿਲੀ ਵਾਰ ਹੀ ਨਹੀਂ ਕਿ ਕਿਸੇ ਸਿੰਘ ਸਹਿਬਾਨ ਦੇ ਖਿਲਾਫ ਕੋਈ ਕੰਪਲੇਂਟ ਆ ਜਾਂਦੀ ਜਾਂ ਕੋਈ ਦਰਖਾਸਤ ਦੇ ਦਿੰਦਾ ਪਹਿਲਾਂ ਵੀ ਮੈਂ ਕਿਸੇ ਦੀ ਕਰਦਾਰ ਕੋਈ ਨਾਂ ਨਹੀਂ ਲੈਣਾ ਅਨਕੁਆਰੀਆ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਕਰਵਾਈ ਹੁਣ ਉਹਨਾਂ ਨੂੰ ਫਿਰ ਅੰਤਰ ਕਮੇਟੀ ਨੇ ਉਹਨਾਂ ਨੂੰ ਵੇਲੇ ਵੀ ਕੀਤਾ ਇਹ ਸਾਡੇ ਕੋਲ ਰਿਕਾਰਡ ਮੌਜੂਦ ਹੈ ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹਣਾ ਕਿ ਪਿਛਲੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ ਉਸ ਮੀਟਿੰਗ ਦੇ ਵਿੱਚ ਸਿੰਘ ਸਹਿਬਾਨ ਨੂੰ ਫਾਰਕ ਕੀਤਾ ਗਿਆ ਸੀ ਮੈਂ ਤੁਹਾਡੇ ਮਾਧਿਅਮ ਸਾਨੀ ਕਹਿਣਾ ਚਾਹਣਾ ਮੈਂ ਹਮੇਸ਼ਾ ਹੀ ਸਿੰਘ ਸਹਿਬਾਨ ਨੂੰ ਇਹ ਲਾਜ ਨਹੀਂ ਮੈਂ ਜੋ ਸਤਕਾਰ ਦਿੰਦਾ ਉਹ ਜਾਣਦੇ ਆ ਸਾਰਾ ਕੋਈ ਤੇ ਮੈਂ ਕਹਿਣਾ ਹੁੰਦਾ ਜੇ ਪ੍ਰਧਾਨ ਸ਼ਾਮਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਕਾਰ ਨਹੀਂ ਦਊਗਾ ਤੇ ਫਿਰ ਦੂਏ ਉਤੋਂ ਕੀ ਸਾਬ ਸਿੱਖਣਗੇ ਸੋ ਮੇਰਾ ਕਹਿਣ ਤੋਂ ਭਾਵ ਮੈਂ ਹਮੇਸ਼ਾ ਹੀ ਸਿਰੀ ਅਕਾਲ ਪਖ ਸਾਹਿਬ ਨੂੰ ਸਮਾਪਤ ਰਿਹਾ ਤੇ ਇੱਥੇ ਤੁਹਾਡੇ ਪ੍ਰੈਸ 'ਚ ਨਹੀਂ ਮੈਂ ਹਮੇਸ਼ਾ ਹੀ ਸਮਾਪਤ ਨਹੀਂ ਰਹਿਣਾ ਕਦੇ ਵੀ ਗੁਰੂ ਸਾਹਿਬ ਇਹੋ ਜਿਹਾ ਸਮਾਂ ਨਾਲ ਲਿਆਉਣ ਵੀ ਉੱਥੋਂ ਬੇਮਕ ਹੋ ਜੀ ਗਏ ਤੇ ਫਿਰ ਮੈਂ ਕਹਿਣਾ ਹੁੰਦਾ ਜੇ ਇਦਾਂ ਦਾ ਸਮਾਂ ਆਵੇ ਸਤਗੁਰ ਜੀ ਫਿਰ ਉਤਾਂ ਸਮਾਪਤ ਕਰ ਦੇ। ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ ਕਰਨ ਕਿ ਕਿ ਸਿੰਘ ਸਾਹਿਬ ਨੂੰ ਸੇਵਾਮੁਕਤ ਕਰਨਾ ਬੇਹਦ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਦੌਰ ਮੁੱਖ ਸੇਵਾਦਾਰ ਬਦੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਸਿੰਘ ਸਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼੍ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਠਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਜਿੱਤੀ ਲਿਖੀ ਮੈਨੂੰ ਪਾਲ ਕੀਤਾ ਜਾਵੇ ਇੱਕ ਮੈਂ ਤੁਹਾਡੇ ਸਾਹਮਣੇ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ 1.5 ਘੰਟਾ ਉਹ ਲਗਾਤਾਰ 1.5 ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਤਾਂ ਕਿ ਕਿਸੇ ਤੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਰ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਉਪਰੰਤ ਤਸਦੀਕਾ ਦੇਣਾ ਗੁਰੂ ਸਾਹਿਬ ਕਿਰਪਾ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ। ਔਰ ਅਕਾਜ਼ ਪਖ ਸਿੱਖਾਂ ਦਾ ਸਰਮੌਰ ਪ੍ਰਖਤ ਜਿੱਥੋਂ ਕੋਈ ਵੀ ਸਖਮੂਨ ਕਰ ਨਹੀਂ ਹੁੰਦਾ। ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੀ ਨੂੰ ਜਥੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ। ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਜਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ। ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਧਾਮ ਹੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀ ਭਾਈ ਕੋ ਵੀ ਬੋਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੰਦੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਵਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦਾ। ਤੋਂ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ। ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ। ਪਰ ਕਈ ਵਾਰੀ ਮੇਰੇ ਕੋ ਵੀ ਵਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਤਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਕੰਨੀਆਂ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀਆ ਉਮਰ ਅੱਚ ਜਾਣਾ ਹੈ ਸੋ ਫਿਰ ਦੁਬਾਰਾ ਕੁਆਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦੀ ਕਾਰਪਾ ਸਾਹਿਬ ਦਾ ਸਨਮਾਨ ਕੀਤਾ ਆਪਣਾ ਸੇਵਾ ਦਿੱਤਾ ਇਹਨੂੰ ਪਰਵਾਨ ਕਰਨਾ ਹਾਊਸ ਦੀ ਜ਼ਿੰਮੇਵਾਰੀ ਇਹ ਮੈਂ ਮੈਂ ਪਹਿਲਾਂ ਗਿਆ ਸੀ ਅੰਮ੍ਰਿਤਪਾਲ ਅੰਮ੍ਰਿਤਪਾਲ ਮੈਂ ਪਹਿਲਾਂ ਗਿਆ ਸੀ ਮੈਂ ਇਸ ਬਾਤ ਚ ਨਹੀਂ ਪੈਣਾ ਮੈਂ ਆਪਣਾ ਸੇਵਾ ਜਿਹੜਾ ਆ ਅੰਤਰ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਉਦੇਦਾਰਾਂ ਨੂੰ ਦੇਣਾ ਪਾਉਂਦਾ